ਉਦੋਂ ਇਹਨਾਂ ਬੁਰਜੀਆਂ ਦੇ ਸਹਾਰੇ ਹੀ ਮਿਣਤੀ ਹੁੰਦੀ ਸੀ ਵੀ ਕਿੰਨੇ ਕਿਲੋਮੀਟਰ ਕਿੱਥੋਂ ਲਾਹੌਰ ਆ ਤੇ ਇੱਥੋਂ ਕਿੰਨਾ ਦਿੱਲੀ ਆ। ਦਿੱਲੀ ਤੇ ਲਾਹੌਰ ਦਾ ਬਹੁਤ ਜ਼ਿਆਦਾ ਤਾਲਮੇਲ ਸੀ ਤੇ ਰਸਤੇ 'ਚ ਪੈਂਦਾ ਸੀ ਆਪਣਾ ਮਾਲਵਾ। ਕਿੰਨਾ ਸਕੂਨ ਹੈ, ਮੈਂ ਇਸ ਕਰਕੇ ਵੀਡੀਓ ਬਣਾ ਰਿਹਾ ਵੀ ਜਿਹੜੇ ਤੁਸੀਂ ਵੀ ਦੇਖੋਗੇ ਤੇ ਤੁਹਾਨੂੰ ਵੀ ਕਿੰਨਾ ਸਕੂਨ ਮਿਲੂਗਾ। ਲੰਘਦੇ ਟੱਪਦੇ ਜ਼ਰੂਰ ਇੱਥੇ ਹੋ ਕੇ ਜਾਇਓ ਤੇ ਤੁਸੀਂ ਆ ਕੇ ਅੰਦਰ ਦੇਖੋਗੇ ਕਿ ਕਿੰਨਾ ਤੁਹਾਨੂੰ ਸਕੂਨ ਮਿਲਦਾ। ਆਹ ਦੇਖੋ ਛੱਤ, ਆਹ ਦੇਖੋ ਇੱਕ ਗਾਡਰ, ਦੋ, ਤਿੰਨ, ਚਾਰ, ਪੰਜ। ਇਹ ਪਹਿਲਾਂ ਡਾਟਾਂ ਲੱਗਦੀਆਂ ਹੁੰਦੀਆਂ ਸੀ, ਇਹ ਅੰਗਰੇਜ਼ਾਂ ਵੇਲੇ ਦੀਆਂ ਉਹੀ ਇੱਟਾਂ ਲੱਗੀਆਂ, ਉਹੀ ਬੁਰਜੀਆਂ। ਤੇ ਆਹ ਦੇਖੋ ਤੁਸੀਂ, ਬਾਕਮਾਲ ਚੀਜ਼ ਆ, ਰੂਹ ਖੁਸ਼ ਹੋ ਗਈ। ਸਤਿ ਸ੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਤੇ ਅੱਜ ਕਾਫੀ ਟਾਈਮ ਬਾਅਦ ਤੁਹਾਨੂੰ ਅੱਜ ਐਦਾਂ ਦੀ ਲੋਕੇਸ਼ਨ ਦਿਖਾਉਣੀ ਆ ਜਿਹੜੀ ਕਿ ਆਪਣੇ ਏਰੀਏ ਦੇ ਨੇੜੇ ਹੀ ਆ, ਪਰ ਆਪਾਂ ਲੰਘਦੇ ਵੀ ਹਰ ਰੋਜ਼ ਵਾਂਗੂ ਆ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਸੇ ਉਸ ਨਜ਼ਰ ਨਾਲ ਦੇਖਿਆ ਵੀ ਇਹ ਕਿੰਨੀ ਪੁਰਾਣੀ ਆ ਤੇ ਇੰਡੀਆ ਤੇ ਪਾਕਿਸਤਾਨ ਨੂੰ ਜੋੜਨ ਵਾਸਤੇ ਇਹ ਵੀ ਇੱਕ ਸਟੇਸ਼ਨ ਹੁੰਦਾ ਸੀਗਾ। ਤੇ ਮੈਂ ਤੁਹਾਨੂੰ ਅੱਜ ਦਿਖਾਉਣਾ, ਇਹ ਅੰਗਰੇਜ਼ਾਂ ਵੇਲੇ ਦਾ ਸਟੇਸ਼ਨ ਆ। ਮੈਂ ਗੱਲ ਕਰ ਰਿਹਾ ਰੇਲਵੇ ਸਟੇਸ਼ਨ ਦੀ, ਤੇ ਆਪਣੇ ਬਿਲਕੁਲ ਨੇੜੇ ਹੀ ਪਿੰਡ ਦੇ ਇਹ ਰੇਲਵੇ ਸਟੇਸ਼ਨ ਆ। ਤੇ ਪਰ ਆਪਾਂ ਅੱਜ ਤੱਕ ਇਸ ਨਜ਼ਰ ਨਾਲ ਨਹੀਂ ਦੇਖਿਆ ਕਿ ਇਹ ਕਿੰਨੇ ਸੌ ਸਾਲ ਪੁਰਾਣਾ ਤੇ ਅੰਗਰੇਜ਼ਾਂ ਦੇ ਵੇਲੇ ਦਾ ਬਣਿਆ ਇਹ ਸਟੇਸ਼ਨ ਆ, ਜਿਹੜਾ ਕਿ ਲਹਿੰਦੇ ਤੇ ਚੜ੍ਹਦੇ ਨੂੰ ਜੋੜਦਾ ਹੁੰਦਾ ਸੀਗਾ। ਤੇ ਅੱਜ ਇਹ ਮੈਂ ਤੁਹਾਨੂੰ ਦਿਖਾਉਣਾ ਵੀ ਇੰਨਾ ਪੁਰਾਣਾ ਸਟੇਸ਼ਨ ਆ ਤੇ ਆਪਾਂ ਕਦੇ ਅੱਜ ਤੱਕ ਨਹੀਂ ਆਏ, ਤੇ ਅੱਜ ਆਪਾਂ ਪਹਿਲੀ ਵਾਰੀ ਆਏ ਆ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਆ। ਤੇ ਵੀਡੀਓ ਨੂੰ ਪਹਿਲਾਂ ਤਾਂ ਵੱਧ ਕੇ ਸ਼ੇਅਰ ਜ਼ਰੂਰ ਕਰ ਦਿਆ ਜੋ। ਤੇ ਆਜੋ ਮੈਂ ਤੁਹਾਨੂੰ ਦਿਖਾਉਣਾ ਸਾਰਾ ਸਟੇਸ਼ਨ। ਤੇ ਸਟੇਸ਼ਨ ਦੇਖ ਕੇ ਉਹ ਯਾਦ ਆਈ ਆ ਰੰਗਲੇ ਪੰਜਾਬ ਦੀ ਕਿ ਜਿਹੜਾ ਅੱਜ ਤੋਂ ਕਈ ਸੌ ਸਾਲ ਪਹਿਲਾਂ ਇਹ ਮੇਰਾ ਰੰਗਲਾ ਪੰਜਾਬ ਹੁੰਦਾ ਸੀਗਾ, ਤੇ ਜਿਹੜੀ ਕਿ ਅੱਜ ਮੇਰੀ ਅੱਖ ਜਾਗੀ ਆ ਵੀ ਇਹਨੂੰ ਦੇਖਣ ਦੀ, ਤੇ ਉਹ ਅੱਜ ਤੁਸੀਂ ਦੇਖ ਕੇ ਖੁਸ਼ ਹੋ ਜਾਓਗੇ ਵੀ ਵਾਕਿਆ ਹੀ ਇਹ ਚੀਜ਼ ਵੇਖਣ ਵਾਲੀ ਆ। ਤੇ ਪਿੱਛੇ ਤੁਸੀਂ ਦੇਖ ਹੀ ਰਹੇ ਹੋ ਵੀ ਕਿੱਦਾਂ ਦਾ ਬਣਿਆ, ਪਰ ਆਪਾਂ ਇੱਥੋਂ ਲੰਘਦੇ ਰੋਜ਼ ਆ, ਪਰ ਉਸ ਨਜ਼ਰ ਨਾਲ ਆਪਾਂ ਨਹੀਂ ਦੇਖਿਆ। ਤੇ ਆਜੋ ਫਿਰ ਤੁਹਾਨੂੰ ਦਿਖਾਉਣਾ ਮੈਂ, ਇਹ ਅੱਜ ਤੋਂ ਕਈ ਸੌ ਸਾਲ ਪੁਰਾਣਾ ਅੰਗਰੇਜ਼ਾਂ ਦੇ ਵੇਲੇ ਦਾ ਬਣਿਆ ਹੋਇਆ ਰੇਲਵੇ ਸਟੇਸ਼ਨ। ਲਓ ਜੀ, ਇਹ ਆ ਉਹ ਰੇਲਵੇ ਸਟੇਸ਼ਨ ਡਗਰੂ ਦਾ, ਇਹ ਜਿਹੜਾ ਅੰਗਰੇਜ਼ਾਂ ਵੇਲੇ ਦਾ ਬਣਿਆ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਦੂਰੋਂ ਕਿੰਨਾ ਸਕੂਨ ਮਿਲਦਾ। ਮੈਨੂੰ ਦੇਖ ਕੇ ਬਹੁਤ ਵਧੀਆ ਲੱਗਾ ਵੀ ਇੱਕ ਵੀ ਢਹਿਆ ਨਹੀਂ, ਉਵੇਂ ਦਾ ਉਵੇਂ ਆ। ਆਹ ਤੁਸੀਂ ਪਰਨਾਲੇ ਦੇਖੋ, ਲੋਹੇ ਦੇ ਲੱਗੇ ਆ। ਤੇ ਇਹ ਅੰਗਰੇਜ਼ਾਂ ਦੇ ਵੇਲੇ ਦਾ ਇੰਨੇ ਸੌ ਸਾਲ ਪੁਰਾਣਾ ਵੇਖ ਲਓ, ਅੱਜ ਵੀ ਮੌਜੂਦ ਆ ਤੇ ਕੁਛ ਵੀ ਨਹੀਂ ਢਹਿਆ ਇਹਦਾ। ਆਹ ਦੇਖੋ ਤੁਸੀਂ, ਇੱਟਾਂ ਲੱਗੀਆਂ ਕਿੰਨੀਆਂ ਮਜ਼ਬੂਤ ਚੂਨੇ ਦੇ ਨਾਲ ਲੱਗੀਆਂ। ਆਹ ਤੁਸੀਂ ਦੇਖ ਸਕਦੇ ਹੋ, ਆਹ ਸਾਰਾ ਚੂਨਾ ਲੱਗਾ, ਆਹ ਸਾਰਾ ਚੂਨੇ ਨਾਲ। ਤੇ ਤੁਸੀਂ ਛੱਤ ਵੀ ਦੇਖ ਸਕਦੇ ਹੋ, ਹਜੇ ਜਿਉਂ ਦੀ ਤਿਉਂ ਆ। ਤੇ ਆਹ ਗੇਟ ਦੇਖੋ ਤੁਸੀਂ, ਕਿੰਨਾ ਸੋਹਣਾ ਲੱਗਦਾ ਪਿਆ। ਆਹ ਦੇਖੋ ਇੱਕ ਇੱਕ ਬੁਰਜੀ, ਕਿੰਨਾ ਸਕੂਨ ਹੈ। ਮੈਂ ਇਸ ਕਰਕੇ ਵੀਡੀਓ ਬਣਾ ਰਿਹਾ ਵੀ ਜਿਹੜੇ ਤੁਸੀਂ ਵੀ ਦੇਖੋਗੇ ਤੇ ਤੁਹਾਨੂੰ ਵੀ ਕਿੰਨਾ ਸਕੂਨ ਮਿਲੂਗਾ। ਲੰਘਦੇ ਟੱਪਦੇ ਜ਼ਰੂਰ ਇੱਥੇ ਹੋ ਕੇ ਜਾਇਓ ਤੇ ਤੁਸੀਂ ਆ ਕੇ ਅੰਦਰ ਦੇਖੋਗੇ ਕਿ ਕਿੰਨਾ ਤੁਹਾਨੂੰ ਸਕੂਨ ਮਿਲਦਾ। ਆਹ ਦੇਖੋ ਛੱਤ, ਆਹ ਦੇਖੋ ਇੱਕ ਗਾਡਰ, ਦੋ, ਤਿੰਨ, ਚਾਰ, ਪੰਜ। ਇਹ ਪਹਿਲਾਂ ਡਾਟਾਂ ਲੱਗਦੀਆਂ ਹੁੰਦੀਆਂ ਸੀ, ਇਹ ਅੰਗਰੇਜ਼ਾਂ ਵੇਲੇ ਦੀਆਂ ਉਹੀ ਇੱਟਾਂ ਲੱਗੀਆਂ, ਉਹੀ ਬੁਰਜੀਆਂ। ਤੇ ਆਹ ਦੇਖੋ ਤੁਸੀਂ, ਬਾਕਮਾਲ ਚੀਜ਼ ਆ, ਰੂਹ ਖੁਸ਼ ਹੋ ਗਈ, ਮਨ ਖੁਸ਼ ਹੋ ਗਿਆ ਆਹ ਦੇਖ ਕੇ। ਦੇਖੋ ਤੁਸੀਂ, ਤੁਹਾਡਾ ਵੀ ਮਨ ਖੁਸ਼ ਹੋ ਗਿਆ ਹੋਣਾ ਦੇਖ ਕੇ।
ਆਹ ਦੇਖੋ ਕਿੱਦਾਂ ਦੇ ਗੇਟ ਲੱਗੇ ਆ। ਕਿਸੇ ਟਾਈਮ ਇੱਥੇ ਪੂਰੀ ਚਹਿਲ ਪਹਿਲ ਹੁੰਦੀ ਸੀ ਤੇ ਅੱਜ ਦੇਖ ਲਓ ਸੁੰਨਾ ਪਿਆ ਇਹ ਰੇਲਵੇ ਸਟੇਸ਼ਨ। ਆਹ ਦੇਖੋ ਤੁਸੀਂ ਬੈਠਣ ਦੀ ਜਗ੍ਹਾ ਤੇ ਆਹ ਕੁੱਤੇ ਬੈਠੇ ਹੁਣ ਤੇ ਆਹ ਉੱਪਰਲੀ ਛੱਤ ਦੇਖ ਲਓ, ਹਾਲੇ ਵੀ ਜਿਉਂ ਦੀ ਤਿਉਂ ਹੀ ਆ। ਆਹ ਤੁਸੀਂ ਦੇਖ ਸਕਦੇ ਹੋ ਪੂਰਾ ਸਟੇਸ਼ਨ, ਮੈਂ ਕਹਿੰਦਾ ਰੂਹ ਖੁਸ਼ ਕਰਦਾ। ਇੱਕ ਵਾਰੀ ਜਦੋਂ ਵੀ ਕਿਤੇ ਇੱਥੋਂ ਲੰਘਦੇ ਟੱਪਦੇ ਆਵੋ ਤਾਂ ਜ਼ਰੂਰ ਇੱਥੇ ਇੱਕ ਵਾਰੀ ਹੋ ਕੇ ਜਾਇਓ। ਤੇ ਉਹ ਸਾਹਮਣੇ ਡਰੋਲੀ ਭਾਈ ਨੂੰ ਰੋਡ ਜਾਂਦਾ ਤੇ ਇੱਧਰ ਸਿੱਧਾ ਮੋਗੇ ਨੂੰ। ਤੇ ਆ ਇੱਧਰ ਕਿੱਕਰਾਂ ਹੀ ਕਿੱਕਰਾਂ। ਤੇ ਮੈਂ ਇੱਧਰ ਖੋਸੇ ਕੋਟਲੇ ਜਾਂਦਾ ਪਿਆ ਸੀਗਾ ਤੇ ਮੈਂ ਇੱਥੇ ਮੋਟਰਸਾਈਕਲ ਡੱਕ ਕੇ ਤੇ ਮੈਂ ਦੇਖਣ ਜ਼ਰੂਰ ਆਇਆ ਵੀ ਅੱਜ ਮੈਂ ਦੇਖ ਕੇ ਜਾਵਾਂ। ਲੰਘਦੇ ਤਾਂ ਇੱਥੋਂ ਬਹੁਤ ਵਾਰੀ ਆਪਾਂ, ਕਾਫੀ ਵਾਰੀ ਲੰਘਦੇ ਆਂ, ਜਿਉਂ ਜੰਮੇ ਇੱਥੋਂ ਹੀ ਲੰਘਦੇ ਆਂ ਮੋਗੇ ਨੂੰ। ਪਰ ਅੱਜ ਆਉਂਦਿਆਂ ਆਉਂਦਿਆਂ ਮੇਰਾ ਇਹ ਤੇ ਨਜ਼ਰ ਪਈ ਵੀ ਕਿੰਨੀ ਪੁਰਾਣੀ ਚੀਜ਼ ਆ ਤੇ ਉਵੇਂ ਦੀ ਉਵੇਂ ਖੜ੍ਹੀ ਆ। ਫਿਰ ਮੈਂ ਆਖਿਆ ਚਲੋ ਵੀਰਾਂ ਨਾਲ ਵੀਡੀਓ ਸ਼ੇਅਰ ਕਰਦੇ ਆਂ ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇੱਥੇ ਕਿਤੇ ਡਗਰੂ ਸਟੇਸ਼ਨ ਤੇ ਆਏ ਹੋ ਤਾਂ ਕਮੈਂਟ ਜ਼ਰੂਰ ਕਰਿਆ ਜੋ, ਤੇ ਜੇ ਨਹੀਂ ਆਏ ਤਾਂ ਇੱਕ ਵਾਰੀ ਲੰਘਦੇ ਟੱਪਦੇ ਜ਼ਰੂਰ ਇੱਥੇ ਆਇਆ ਜੋ। ਤੇ ਕਿੰਨਾ ਵਧੀਆ ਲੱਗਦਾ, ਕਿੰਨਾ, ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਕਿਸੇ ਟਾਈਮ ਇਹ ਸਟੇਸ਼ਨ ਤੋਂ ਚੜ੍ਹਦੇ ਹੋਣਗੇ ਯਾਤਰੀ ਤੇ ਜਿਹੜੇ ਕਿ ਲਹਿੰਦੇ ਪੰਜਾਬ ਲਾਹੌਰ ਨੂੰ ਜਾਂਦੇ ਹੋਣਗੇ, ਤੇ ਇਹ ਇਸ ਰੇਲਵੇ ਸਟੇਸ਼ਨ ਤੋਂ ਹੀ ਕਿੰਨੇ ਲੋਕ ਲਾਹੌਰ ਤੇ ਦਿੱਲੀ ਨੂੰ ਜਾਂਦੇ ਹੋਣਗੇ। ਕਿੱਦਾਂ ਦਾ ਮਹਿਸੂਸ ਹੋ ਰਿਹਾ? ਮੈਂ ਤਾਂ ਉੱਦਾਂ ਦਾ ਹੀ ਮਹਿਸੂਸ ਕਰ ਰਿਹਾ ਵੀ ਕਿਸ ਲਾਹੌਰ ਨੂੰ, ਆਪਣੇ ਪਿੰਡ ਨੂੰ, ਕਸੂਰ ਨੂੰ, ਸਾਡਾ ਪਿੰਡ ਦਫਤੂਹ ਨੂੰ ਕਿਸੇ ਟਾਈਮ ਹੋ ਸਕਦਾ ਵੀ ਇੱਥੋਂ ਜਾਂਦੇ ਹੋਣ। ਜਦੋਂ ਕਿਤੇ ਇੱਥੋਂ ਲੰਘਦੇ ਆਓ ਤਾਂ ਜ਼ਰੂਰ ਇੱਥੇ ਇੱਕ ਵਾਰੀ ਆਇਆ ਜੋ। ਆਹ ਦੇਖੋ ਕਿੰਨਾ ਸੋਹਣਾ। ਹੁਣ ਤਾਂ ਉੱਧਰ ਚਲੋ ਵੱਖਰੀ ਇਮਾਰਤ ਬਣ ਗਈ ਆ, ਪਰ ਇਹ ਉਹੀ ਅੰਗਰੇਜ਼ਾਂ ਵੇਲੇ ਦਾ, ਇਹ ਉਹੀ ਡਗਰੂ ਦਾ ਰੇਲਵੇ ਸਟੇਸ਼ਨ ਆ। ਮੈਂ ਚਾਹੁੰਦਾ ਕਾਸ਼ ਕਿਤੇ ਲਹਿੰਦਾ ਤੇ ਚੜ੍ਹਦਾ ਇੱਕ ਹੋ ਜੇ ਤਾਂ ਕਿੰਨਾ ਵਧੀਆ ਹੋਵੇ। ਜਦੋਂ ਇੱਥੋਂ ਚੜ੍ਹੀਏ ਤੇ ਸਿੱਧਾ ਲਾਹੌਰ ਜਾਈਏ, ਲਾਹੌਰ ਤੋਂ ਚੜ੍ਹੀਏ ਤਾਂ ਸਿੱਧਾ ਇੱਥੇ ਆਈਏ, ਇੱਥੋਂ ਦਿੱਲੀ ਜਾਈਏ ਤੇ ਦਿੱਲੀ ਤੋਂ ਲਾਹੌਰ ਜਾਈਏ, ਲਾਹੌਰ ਤੋਂ ਕਸੂਰ ਜਾਈਏ ਤਾਂ ਕਿੰਨਾ ਵਧੀਆ ਲੱਗਦਾ। ਆਹ ਦੇਖੋ ਤੁਸੀਂ, ਕਿੰਨਾ ਸੋਹਣਾ ਲੱਗਦਾ। ਤੁਸੀਂ ਆਪ ਹੀ ਕਮੈਂਟ ਕਰਕੇ ਦੱਸਿਓ ਵੀ ਆਹ ਸਟੇਸ਼ਨ ਇਸ ਟਾਈਮ ਤੁਹਾਨੂੰ ਕਿੰਨਾ ਸੋਹਣਾ ਲੱਗਦਾ। ਬਾਬਾ ਨਾਨਕ ਮਿਹਰ ਕਰੂਗਾ, ਕਿਤੇ ਇੱਥੋਂ ਫੇਰ ਗੱਡੀਆਂ ਲਾਹੌਰ ਨੂੰ ਜਾਣਗੀਆਂ ਤੇ ਲਾਹੌਰ ਤੋਂ ਡਗਰੂ ਆਉਣਗੀਆਂ ਤੇ ਡਗਰੂ ਤੋਂ ਮੋਗਾ, ਲੁਧਿਆਣਾ, ਦਿੱਲੀ ਜਾਣਗੀਆਂ। ਬਾਬਾ ਨਾਨਕ ਹੀ ਮਿਹਰ ਕਰੂਗਾ ਤੇ ਇੱਕ ਵਾਰੀ ਫੇਰ ਦਿੱਲੀ ਤੇ ਲਾਹੌਰ ਦਾ ਮੇਲ ਜ਼ਰੂਰ ਹੋਊਗਾ ਤੇ ਰਾਜ ਖਾਲਸੇ ਦਾ ਜ਼ਰੂਰ ਆਊਗਾ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਆ ਜੋ। ਕਈ ਸਾਲ ਪਹਿਲਾਂ ਇੱਕ ਬੜਾ ਰਾਜਾ ਹੋਇਆ, ਸ਼ੇਰ ਸ਼ਾਹ ਸੂਰੀ। ਰਾਜ ਬਹੁਤ ਵਧੀਆ ਕੀਤਾ, ਪਰ ਥੋੜ੍ਹੇ ਸਮੇਂ ਲਈ ਕੀਤਾ। ਉਹਨੇ ਆਪਦੇ ਰਾਜ ਦੇ ਵਿੱਚ ਬੜੀਆਂ ਹੀ ਚੀਜ਼ਾਂ ਬਣਾਈਆਂ, ਜਿਹੜੀਆਂ ਕਿ ਅੱਜ ਤੁਹਾਨੂੰ ਉਹਨਾਂ ਦੇ ਵਿੱਚੋਂ ਇੱਕ ਦਿਖਾਊਂਗਾ। ਜਿੰਨਾ ਕੁ ਮੈਨੂੰ ਪਤਾ ਮੈਂ ਤੁਹਾਨੂੰ ਦੱਸੂੰਗਾ। ਆਹ ਜਿਹੜੀ ਤੁਸੀਂ ਪਿੱਛੇ ਮੀਨਾਰ ਦੇਖ ਰਹੇ ਹੋ, ਸਿਰਫ ਤੇ ਸਿਰਫ ਇਹੀ ਨਿਸ਼ਾਨੀ ਬਚੀ ਹੈ ਉਸ ਰਾਜ ਦੀ।
جیہڑا کہ شیر شاہ سوری نے کسے ٹائم کیتا سی۔ بڑا ਟੌਪ ਦਾ ਰਾਜ ਕੀਤਾ ਸੀ ਉਹ ਰਾਜੇ ਨੇ, ਤੇ ਉਹ ਰਾਜੇ ਨੇ ਰਾਜ ਕੀਤਾ ਤੇ ਬੜਾ ਕੁਛ ਬਣਵਾਇਆ ਸੀ। ਜੇਹੜੀ ਕਿ ਆਪਣੇ ਦੇਸ਼ ਦੀ ਪਹਿਲਾਂ ਕਰੰਸੀ ਹੁੰਦੀ ਸੀ, ਉਹ ਜ਼ਿਆਦਾ ਸੋਹਣੀ ਨਹੀਂ ਸੀ ਹੁੰਦੀ, ਪਰ ਇਹ ਰਾਜਾ ਹੋਇਆ ਜਿਹਨੇ ਕਿ ਬਹੁਤ ਵਧੀਆ ਉਹਨੂੰ ਡਿਜ਼ਾਈਨ ਦੇ ਨਾਲ ਤਿਆਰ ਕੀਤਾ ਸੀ। ਜਿੰਨਾ ਕੁ ਮੈਂ ਪੜ੍ਹਿਆ, ਓਨਾ ਕੁ ਤੁਹਾਡੇ ਨਾਲ ਸ਼ੇਅਰ ਕਰਦਾ। ਵੀਡੀਓ ਪਹਿਲਾਂ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਜੋ। ਸ਼ੇਰ ਸ਼ਾਹ ਸੂਰੀ ਬੜਾ ਤਕੜਾ ਰਾਜ ਕੀਤਾ ਤੇ ਆਪਣੇ ਏਰੀਏ ਦੇ ਵਿੱਚ ਮਾਲਵੇ ਦੀ ਧਰਤੀ ਦੇ ਉੱਤੇ ਉਹਨੇ ਇੱਕ ਖੂਹ ਲਵਾਇਆ ਸੀ, ਕਿਉਂਕਿ ਜਿਹੜਾ ਸ਼ੇਰ ਸ਼ਾਹ ਸੂਰੀ ਆ, ਉਹਦਾ ਜਿਹੜਾ ਪਿਤਾ ਸੀ ਨਾ, ਉਹ ਘੋੜੇ ਰੱਖਣ ਦਾ ਬੜਾ ਤਕੜਾ ਸ਼ੌਕੀਨ ਸੀ ਤੇ ਕਾਫੀ ਉਹਦੇ ਕੋਲੇ ਘੋੜੇ ਸੀ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਘੋੜੇ ਸੀ ਤੇ ਬੜਾ ਸ਼ੌਂਕ ਸੀ ਉਹਨੂੰ ਘੋੜੇ ਰੱਖਣ ਦਾ। ਤੇ ਉਹਨਾਂ ਨੇ ਘੋੜਿਆਂ, ਕਿਉਂਕਿ ਜਦੋਂ ਦਿੱਲੀ ਤੋਂ ਲਾਹੌਰ ਤੇ ਲਾਹੌਰ ਤੋਂ ਦਿੱਲੀ ਜਾਂਦੇ ਸੀ ਤੇ ਇਹ ਰਸਤੇ ਦੇ ਵਿੱਚ ਮਾਲਵਾ ਪੈਂਦਾ ਸੀ ਤੇ ਮਾਲਵੇ ਦੇ ਵਿੱਚ ਪਾਣੀ ਬਹੁਤ ਘੱਟ ਸੀ। ਪਾਣੀ ਘੱਟ ਹੋਣ ਕਾਰਨ ਸ਼ੇਰ ਸ਼ਾਹ ਸੂਰੀ ਨੇ ਇਹ ਖੂਹ ਲਵਾਇਆ ਸੀ ਤੇ ਘੋੜਿਆਂ ਵਾਸਤੇ ਖੁਰਲੀਆਂ ਬਣਾਈਆਂ, ਤੇ ਉਹ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਦਾ, ਜਿੰਨੀ ਕੁ ਨਿਸ਼ਾਨੀਆਂ ਬਚੀਆਂ ਕਿ ਆਪਾਂ ਨੂੰ ਸੰਭਾਲਣ ਦੀ ਲੋੜ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਜੋ ਮੈਂ ਤੁਹਾਨੂੰ ਦਿਖਾਉਣਾ, ਤੇ ਵੀਡੀਓ ਦੇ ਨਾਲ ਬਣੇ ਜ਼ਰੂਰ ਰਹੋ। ਲਓ ਜੀ, ਉਸ ਰਾਜ ਦਾ ਆਹ ਥੋੜਾ ਕੁ ਹਿੱਸਾ ਜਿਹੜਾ ਬਚਿਆ ਕਿ ਤੁਹਾਨੂੰ ਦਿਖਾ ਰਿਹਾ। ਇਹ ਸਾਹਮਣੇ ਜਿਹੜਾ ਤੁਸੀਂ ਮੀਨਾਰ ਦੇਖ ਰਹੇ ਹੋ, ਇਹ ਸ਼ੇਰ ਸ਼ਾਹ ਸੂਰੀ ਦਾ ਮੀਨਾਰ ਹੈ। ਇਹ ਉਸੇ ਇੱਟ ਦਾ ਬਣਿਆ ਹੋਇਆ, ਹੁਣ ਤਾਂ ਢਹਿੰਦਾ ਜਾਂਦਾ, ਤੁਸੀਂ ਦੇਖ ਸਕਦੇ ਹੋ। ਇਹਨੂੰ ਸੰਭਾਲਣ ਦੀ ਲੋੜ ਸੀ, ਪਰ ਹੁਣ ਤਾਂ ਸਾਰਾ ਕੁਝ ਢਹਿ ਢੇਰੀ ਹੋ ਗਿਆ। ਹੁਣ ਤਾਂ ਕੁਛ ਕੁ ਚੀਜ਼ਾਂ ਬਚੀਆਂ ਜਿਹੜੀਆਂ ਕਿ ਤੁਹਾਨੂੰ ਦਿਖਾ ਦਿੰਨਾ ਮੈਂ। ਆਹ ਦੇਖੋ, ਆਹ ਖੂਹ ਬਣਵਾਇਆ ਸੀ ਉਸ ਟਾਈਮ, ਹੁਣ ਕਿ ਜਿਹੜਾ ਕਿ ਬਾਅਦ ਚੋਂ ਮੁਰੰਮਤ ਕੀਤੀ ਆ ਕੁਛ ਕੁ, ਉਧਰਲੀ ਸਾਈਡ ਜਾ ਕੇ ਦਿਖਾਊਂਗਾ। ਆਹ ਬਾਕੀ ਜਿਹੜੀਆਂ ਇੱਟਾਂ, ਇਹ ਪੁਰਾਣੇ ਚੂਨੇ ਦੀਆਂ ਲੱਗੀਆਂ, ਆਹ ਜਿਹੜੀਆਂ ਇੱਟਾਂ ਤੁਹਾਨੂੰ ਦਿਸ ਰਹੀਆਂ। ਤੇ ਖੂਹ ਤਾਂ ਹੁਣ ਵੈਸੇ ਬੰਦ ਹੋਇਆ ਪਿਆ, ਤੇ ਬਾਕੀ ਕੁਝ ਕੁ ਨਿਸ਼ਾਨੀਆਂ ਇਹਦੀਆਂ ਬਚੀਆਂ। ਆਹ ਦੇਖੋ, ਆਹ ਖੂਹ ਕਿਸੇ ਟਾਈਮ ਇਹ ਚੱਲਦਾ ਸੀ ਤੇ ਖੂਹ ਚੱਲਦੇ ਦੇ ਵਿੱਚੋਂ ਜਦੋਂ ਇਧਰੋਂ ਪਾਣੀ ਆਉਂਦਾ ਸੀ ਨਾ, ਤੇ ਪਾਣੀ ਆ ਕੇ ਆਹ ਖੁਰਲੀਆਂ ਦੇ ਵਿੱਚ ਪਾਣੀ ਖੜਦਾ ਹੁੰਦਾ ਸੀਗਾ। ਤੇ ਪਾਣੀ ਇੱਥੇ ਘੋੜੇ ਇਸ ਖੁਰਲੀ ਦੇ ਵਿੱਚੋਂ ਕਹਿ ਸਕਦੇ ਹਾਂ ਆਪਾਂ ਪਾਣੀ ਪੀਂਦੇ ਹੁੰਦੇ ਸੀਗੇ। ਇੱਥੇ ਜਿਵੇਂ ਲੰਮੀ ਸੀ, ਕਾਫੀ ਜਗ੍ਹਾ ਲੰਬੀ ਸੀ, ਤੇ ਹੁਣ ਤਾਂ ਢਹਿ ਢੇਰੀ ਹੋ ਚੁੱਕੀ ਆ। ਆਹ ਦੇਖ ਲਓ ਤੁਸੀਂ, ਉਸੇ ਇੱਟ ਦੀਆਂ ਬਣੀਆਂ ਹੋਈਆਂ ਇਹ ਖੁਰਲੀਆਂ, ਜਿੱਥੇ ਕਿ ਸ਼ੇਰ ਸ਼ਾਹ ਸੂਰੀ ਦੇ ਕਦੇ ਘੋੜੇ ਕਿਸੇ ਟਾਈਮ ਇੱਥੇ ਪਾਣੀ ਪੀਂਦੇ ਸੀ ਮਾਲਵੇ ਦੀ ਧਰਤੀ ਤੇ। ਆਪਾਂ ਕਾਫੀ ਵਾਰੀ ਆਹ ਰੋਡ ਤੋਂ ਲੰਘੇ ਹੋਵਾਂਗੇ। ਆਹ ਤੁਸੀਂ ਸਾਹਮਣੇ ਰੋਡ ਦੇਖ ਸਕਦੇ ਹੋ, ਮੈਂ ਨੇੜੇ ਜਾ ਕੇ ਤੁਹਾਨੂੰ ਦਿਖਾਉਣਾ। ਇਹ ਰੋਡ ਤੋਂ ਕਾਫੀ ਲੋਕ ਆਵੇ ਤਾਦਾਦ ਵਿੱਚ ਲੰਘਦੇ ਆ, ਪਰ ਕਿਸੇ ਨੂੰ ਕੁਛ ਨਹੀਂ ਪਤਾ। ਹੋ ਸਕਦਾ ਕਿਸੇ ਨੂੰ ਪਤਾ ਹੋਏ ਤਾਂ ਕਮੈਂਟ ਜ਼ਰੂਰ ਕਰਿਆ ਜੋ। ਆਹ ਦੇਖੋ ਤੁਸੀਂ, ਮਲਿਆਂ ਦੇ ਵਿੱਚ ਇਹ ਘਿਰਿਆ ਹੋਇਆ ਤੇ ਆਸੇ-ਪਾਸੇ ਇਹਦੇ ਸਾਰੇ ਮਲੇ ਹੀ ਮਲੇ ਆ। ਤੇ ਇਹ ਮੀਨਾਰ ਤੇ ਖੂਹ ਦੀ ਥੋੜੀ ਜਿਹੀ ਨਿਸ਼ਾਨੀ ਇੱਥੇ ਬਚੀ ਹੋਈ ਆ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਖੂਹ ਦੀ ਥੋੜੀ ਜਿਹੀ ਮੁਰੰਮਤ ਵੀ ਕਿਸੇ ਟਾਈਮ ਕਿਸੇ ਨੇ ਕਰਵਾਈ ਹੋਊਗੀ। ਤੇ ਆਹ ਜਿਹੜਾ ਸਾਹਮਣੇ ਤੁਸੀਂ ਇਧਰੋਂ ਫਰੰਟ ਦੇਖ ਰਹੇ ਹੋ, ਤੇ ਇਹ ਸਾਹਮਣੇ ਉਹ ਸਾਰਾ ਪੁਰਾਣੀ ਇੱਟ ਦਾ ਖੂਹ ਆ ਤੇ ਮਲਿਆਂ ਦੇ ਨਾਲ ਚਾਰ ਚੁਫੇਰੇ ਘਿਰਿਆ ਹੋਇਆ।
ਕਿਸੇ ਟਾਈਮ ਸ਼ੇਰ ਸ਼ਾਹ ਸੂਰੀ ਰਾਜ ਕਰਦਾ ਸੀ ਤੇ ਰਾਜ ਵੀ ਬੜਾ ਵਧੀਆ ਕੀਤਾ। ਜਿੰਨਾ ਕੁ ਮੈਂ ਪੜ੍ਹਿਆ, ਓਨਾ ਕੁ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਤੇ ਇਹ ਮਾਲਵੇ ਦੀ ਧਰਤੀ ਦੇ ਵਿੱਚ ਉਹਨੇ ਬੜਾ ਤਕੜਾ ਇੱਥੇ ਇੱਕ ਖੂਹ ਬਣਾਇਆ ਸੀ ਤੇ ਖੂਹ ਬਣਾ ਕੇ ਤੇ ਇੱਧਰ ਉਹ ਲੰਮੀਆਂ ਖੁਰਲੀਆਂ ਬਣਾਈਆਂ ਸੀ, ਜਿਨ੍ਹਾਂ ਦੇ ਵਿੱਚ ਦੀ, ਕਿਉਂਕਿ ਮਾਲਵੇ ਦੇ ਵਿੱਚ ਪਾਣੀ ਬਹੁਤ ਘੱਟ ਸੀ, ਪਾਣੀ ਨਾ ਹੋਣ ਕਰਕੇ ਖੂਹ ਲਵਾਇਆ ਸੀ ਰਾਜੇ ਨੇ। ਖੂਹ ਲਵਾ ਕੇ ਤੇ ਆਹ ਖੁਰਲੀਆਂ ਦੇ ਵਿੱਚ ਦੀ ਪਾਣੀ ਜਾਂਦਾ ਸੀ ਤੇ ਘੋੜਿਆਂ ਨੂੰ ਪਾਣੀ ਪਿਆਉਂਦੇ ਹੁੰਦੇ ਸੀ, ਕਿਉਂਕਿ ਰਸਤੇ ਦੇ ਵਿੱਚ ਜਦੋਂ ਦਿੱਲੀ ਤੋਂ ਲਾਹੌਰ, ਇੱਧਰਲੀ ਸਾਈਡ ਲਾਹੌਰ ਤੋਂ ਜਦੋਂ ਇੱਧਰ ਦਿੱਲੀ ਨੂੰ ਜਾਂਦੇ ਸੀ ਤੇ ਰਸਤੇ ਵਿੱਚ ਮਾਲਵਾ ਪੈਂਦਾ ਸੀ। ਮਾਲਵੇ ਦੇ ਵਿੱਚ ਇਹ ਡਗਰੂ ਏਰੀਆ, ਮਾਲਵਾ, ਮੋਗਾ ਜ਼ਿਲ੍ਹਾ, ਇੱਥੇ ਪਾਣੀ ਦੀ ਬਹੁਤ ਘਾਟ ਸੀਗੀ ਤੇ ਇਹ ਘਾਟ ਨੂੰ ਪੂਰਾ ਕਰਨ ਲਈ ਉਹਨੇ ਇੱਥੇ ਖੂਹ ਲਵਾਇਆ ਸੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਅੱਜ ਸਾਰਾ ਖੰਡਰ ਬਣਿਆ ਹੋਇਆ। ਆਹ ਇਕੱਲੀ ਬੁਰਜੀ ਬਚੀ ਹੋਈ ਹੈ, ਕਿਸੇ ਟਾਈਮ ਇਹਨੇ ਵੀ ਡਿੱਗ ਪੈਣਾ। ਆਹ ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਢਹਿ ਢੇਰੀ ਹੋ ਚੁੱਕਾ, ਸਾਰਾ ਗੰਦ ਮੰਦ ਆ ਇੱਥੇ। ਕਿਸੇ ਟਾਈਮ ਇੱਥੇ ਚਹਿਲ ਪਹਿਲ ਹੁੰਦੀ ਹੋਊਗੀ, ਕਿੰਨੇ ਘੋੜੇ ਇੱਥੇ ਛਣ ਛਣ ਕਰਦੇ ਹੋਣਗੇ। ਆਹ ਕੁਛ ਕੁ ਨਿਸ਼ਾਨੀ ਬਚੀ ਆ, ਆਹ ਦੇਖ ਲਓ ਤੁਸੀਂ, ਸਾਰਾ ਉਸ ਟਾਈਮ ਦਾ ਇਹ ਚੂਨਾ ਆਹ ਤੁਸੀਂ ਦੇਖ ਸਕਦੇ ਹੋ। ਆਹ ਉਹੀ ਇੱਟਾਂ ਤੇ ਉਹੀ ਆ ਚੂਨੇ ਦੇ ਨਾਲ ਆਹ ਸਾਰੀ ਖੜ੍ਹੀ ਹੈ। ਇਹਦੇ ਵਿੱਚ ਦੀ ਪਾਣੀ ਆਉਂਦਾ ਸੀ ਤੇ ਸ਼ੇਰ ਸ਼ਾਹ ਸੂਰੀ ਆਪਣੇ ਘੋੜਿਆਂ ਨੂੰ ਇੱਥੋਂ ਪਾਣੀ ਪਿਆਉਂਦਾ ਸੀ। ਜਿਹੜੇ ਵੀਰ ਇੱਥੋਂ ਲੰਘਦੇ ਆ, ਜੇ ਕਿਸੇ ਨੂੰ ਨਹੀਂ ਪਤਾ ਤੇ ਜ਼ਰੂਰ ਦੇਖ ਕੇ ਜਾਇਆ ਜੋ। ਆਹ ਨਿਸ਼ਾਨੀ ਬਚੀ ਹੈ, ਬਾਕੀ ਲੋਕਾਂ ਦਾ ਇੱਥੇ ਗੰਦ ਗੁੰਦ ਸਿੱਟਿਆ, ਕੱਚ ਕੁੱਚ ਕਾਫੀ ਖਿੱਲਰਿਆ ਪਿਆ ਤੇ ਥੋੜ੍ਹਾ ਜਿਹਾ ਬਚ ਕੇ, ਵੈਸੇ ਕੱਚ ਕਾਫੀ ਜਗ੍ਹਾ ਤੇ ਆ। ਆਹ ਦੇਖੋ ਤੁਸੀਂ ਪੌੜੀਆਂ ਕਿਵੇਂ ਚਿਣੀਆਂ ਹੋਈਆਂ ਖੂਹ ਦੀਆਂ। ਕਿਸੇ ਟਾਈਮ ਇੱਥੇ ਕਿੰਨਾ ਰੌਣਕ ਹੋਊਗਾ, ਕਿੰਨਾ ਧਾਮ ਝਾਮ ਰਾਜੇ ਦਾ ਹੋਊਗਾ ਤੇ ਜਿਹੜਾ ਅੱਜ ਕਿ ਖੰਡਰ ਬਣ ਚੁੱਕਿਆ। ਆਹ ਦੇਖ ਲਓ, ਕੋਲ ਦੀ ਰੋਡ ਲੰਘ ਗਿਆ, ਕਿਸੇ ਨੂੰ ਕੋਈ ਪਤਾ ਨਹੀਂ ਵੀ ਇੱਥੇ ਐਡਾ ਤਕੜਾ ਰਾਜਾ ਸ਼ੇਰ ਸ਼ਾਹ ਸੂਰੀ ਹੋਇਆ ਤੇ ਜਿਹਦਾ ਇਹ ਖੂਹ ਬਣਵਾਇਆ ਸੀ ਤੇ ਖੂਹ ਤੋਂ A to Z ਸਾਰਾ ਕੁਝ ਬਣਵਾਇਆ ਸੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਅੱਜ ਆਹ ਹੀ ਇਕੱਲੀ ਚੀਜ਼ ਮੌਜੂਦ ਆ, ਬਾਕੀ ਸਾਰਾ ਕੁਝ ਇੱਥੇ ਖਤਮ ਹੋ ਗਿਆ, ਕਿਉਂਕਿ ਇੱਥੇ ਕਾਫੀ ਜਗ੍ਹਾ ਖੁੱਲ੍ਹੀ ਆ ਤੇ ਕਾਫੀ ਜਗ੍ਹਾ ਸਿਸਟਮ ਬਣਾਇਆ ਹੋਊਗਾ ਰਾਜੇ ਨੇ ਤੇ ਅੱਜ ਸਿਰਫ ਤੇ ਸਿਰਫ ਆਹ ਹੀ ਬਚਿਆ। ਤੇ ਕਮੈਂਟ ਕਰਿਆ ਜੋ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਜੋ। ਤੇ ਅੱਜ ਖੰਡਰ ਬਣ ਗਿਆ ਸਾਰਾ। ਆਹ ਬੁਰਜੀ ਬਣਾਉਣ ਦਾ ਵੀ ਕੋਈ ਕਾਰਨ ਹੋਊਗਾ ਜਿਹੜਾ ਕਿ ਆਪਾਂ ਨੂੰ ਪਤਾ ਨਹੀਂ ਹੈ। ਇਹ ਜਿਹੜੀ ਚੌਰਸ ਉੱਪਰੋਂ ਬਣੀ ਹੈ ਨਾ ਬੁਰਜੀ, ਕਿਉਂਕਿ ਉਦੋਂ ਬੁਰਜੀਆਂ ਦੇ ਸਹਾਰੇ ਹੀ ਕਿਲੋਮੀਟਰ ਪਤਾ ਲੱਗੇ ਆ। ਉਦੋਂ ਇਹਨਾਂ ਬੁਰਜੀਆਂ ਦੇ ਸਹਾਰੇ ਹੀ ਮਿਣਤੀ ਹੁੰਦੀ ਸੀ ਵੀ ਕਿੰਨੇ ਕਿਲੋਮੀਟਰ ਕਿੱਥੋਂ ਲਾਹੌਰ ਆ ਤੇ ਇੱਥੋਂ ਕਿੰਨਾ ਦਿੱਲੀ ਆ। ਦਿੱਲੀ ਤੇ ਲਾਹੌਰ ਦਾ ਬਹੁਤ ਜ਼ਿਆਦਾ ਤਾਲਮੇਲ ਸੀ ਤੇ ਰਸਤੇ 'ਚ ਪੈਂਦਾ ਸੀ ਆਪਣਾ ਮਾਲਵਾ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਆ ਜੋ। ਜਿੰਨਾ ਕੁ ਪਤਾ ਸੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਲਿਆ ਤੇ ਜਿੰਨੀ ਕੁ ਆਪਾਂ ਪੜ੍ਹੀ ਸੀ, ਜਿੰਨੀ ਕੁ ਆਪਾਂ ਨੂੰ ਨੌਲੇਜ ਸੀਗੀ, ਓਨੀ ਕੁ ਤੁਹਾਡੇ ਨਾਲ ਸ਼ੇਅਰ ਕਰ ਲਈ ਹੈ। ਬਾਕੀ ਜੇ ਕਿਸੇ ਨੂੰ ਪਤਾ ਹੋਇਆ ਤਾਂ ਹੋਰ ਤੁਸੀਂ ਵੀ ਕਮੈਂਟ ਕਰ ਸਕਦੇ ਹੋ। ਬਾਕੀ ਬਹੁਤ ਵਧੀਆ ਲੱਗਦਾ ਮੈਨੂੰ ਇਦਾਂ ਦੀਆਂ ਪੁਰਾਣੀਆਂ ਚੀਜ਼ਾਂ ਦੇਖ ਕੇ, ਬੜਾ ਸਕੂਨ ਮਿਲਦਾ ਤੇ ਮੈਨੂੰ ਚੰਗਾ ਲੱਗਦਾ ਪੁਰਾਣੇ ਰਾਜਿਆਂ ਮਹਾਰਾਜਿਆਂ ਦੇ ਟਾਈਪ ਦਾ ਵੀ ਕਿੱਦਾਂ ਦਾ ਧਾਮ ਝਾਮ ਹੋਊਗਾ, ਕਿੱਦਾਂ ਦਾ ਰਾਜ ਕੀਤਾ ਹੋਊਗਾ। ਪਰ ਸੁਣਨ ਚ ਆਇਆ ਵੀ ਜਿਹੜਾ ਸ਼ੇਰ ਸ਼ਾਹ ਸੂਰੀ ਆ ਬਈ ਉਹਨੇ ਬਹੁਤ ਵਧੀਆ ਰਾਜ ਕੀਤਾ, ਥੋੜ੍ਹਾ ਟਾਈਮ ਰਾਜ ਕੀਤਾ ਪਰ ਕੀਤਾ ਬਹੁਤ ਵਧੀਆ। ਤੇ ਜਿਹੜੀ ਕਰੰਸੀ ਆਪਣੀ ਕਹਿੰਦੇ ਵੀ ਥੋੜ੍ਹੀ ਜਿਹੀ ਸੋਹਣੀ ਨਹੀਂ ਹੁੰਦੀ ਸੀ ਤੇ ਉਹਨੇ ਨਵੀਂ ਕਰੰਸੀ ਵੀ ਤਿਆਰ ਕੀਤੀ ਸੀ ਸ਼ੇਰ ਸ਼ਾਹ ਸੂਰੀ ਨੇ। ਤੇ ਵੀਡੀਓ ਮੇਰੀ ਸ਼ੇਅਰ ਜ਼ਰੂਰ ਕਰ ਦਿਆ ਜੋ, ਤੇ ਇਦਾਂ ਦੀਆਂ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ।